ਇੱਥੇ ਨਿਆਣੇ ਬੈਠੇ ਤੇ ਜੀ ਦਸ ਕੁ ਮਿੰਟ ਪਹਿਲਾਂ ਜਦੋਂ ਹਨੇਰੀ ਤੂਫਾਨ ਆਇਆ ਜੀ।
ਦੋ ਮਿੰਟ ਹੋਏ ਮਤਲਬ ਬੱਚਿਆਂ ਨੂੰ ਕਹਿਣ ਲੱਗੇ
ਉਸਕੇ ਬਾਅਦ ਜਦੀ ਮੈਂ ਨਿਆਣੇ ਕੋਲ ਤੁਸੀਂ ਗੁਰਦੁਆਰਾ ਜਾਇਓ, ਜਾਣੇ ਕੇ ਬਾਅਦ ਜਦੀ ਮਾਂ ਚਲੋ ਵੀ ਬਿਜਲੀ ਬੁਜਲੀ ਮਤਲਬ ਗਿਰੀ ਹੈ ਜੀ।
ਸਿੱਧੀ ਉੱਪਰ ਤੇ ਥੱਲੇ ਗਿਰੀ ਹੈ।
ਜਦ ਉੱਪਰ ਆ ਕੇ ਦੇਖਿਆ, ਦੇਖਾ ਨੇ ਬਾਲੇ ਬੁੱਲੇ ਸਾਰੇ ਮਤਲਬ ਟੁੱਟੇ ਪਏ ਜੀ ਆਪਣੇ ਸਾਰਾ ਉੱਪਰ ਜੀ। ਇਹਦਾ ਬਚਾਓ ਹੋ ਗਿਆ ਨਿਆਣਿਆਂ ਦਾ ਜੀ।
ਇਹ ਕੌਣ ਕੌਣ ਬਣਾ ਰਿਹਾ ਬਿਲਡਿੰਗ ਇਹ?
ਜ਼ਿੰਮੇਵਾਰ ਹੈ ਤੂੰ?
ਇਹ ਸੈਣੀ ਅਵਤਾਰ ਸਿੰਘ।
ਇਹ ਬੈਕ ਸਾਈਡ ਹੈ ਜੀ ਆਪਣਾ।
ਅੱਛਾ।
ਸਿੰਘ ਹੈ ਜੀ।
ਸਨ ਆਫ ਦਾਰਾ।
ਅੱਛਾ।
ਇਹ ਸਾਰੀਆਂ ਤੇੜਾ ਆ ਰਹੀ ਹੈ, ਮਤਲਬ ਬੈਠ ਰਿਹਾ ਮਕਾਨ ਮੇਰਾ। ਇਹ ਉੱਪਰ ਤੱਕ ਦੇਖੋ ਜੀ, ਇਹ ਸਾਰੇ ਇਹ ਤੇੜਾ ਹੁਣ
ਇਹ ਹੁਣ ਆਈ ਮੈਂ ਤੇਰਾ ਸਾਰੀਆਂ ਜੀ ਮਸ਼ੀਨ।
ਇਹ ਜਦ ਤੇ ਪਾਣ ਲੱਗਿਆ ਜੀ, ਜੱਦੇ ਆਣ ਲੱਗੇ।
ਕੱਲ ਜੀ, ਮੈਂ ਨਿਸ਼ਾਨ ਸਿੰਘ, ਤੁਸੀਂ ਦੇਖ ਰਹੇ ਹੋ ਨੋਕ ਟੀਵੀ। ਇਸ ਵਕਤ ਅਸੀਂ ਖੜੇ ਹਾਂ ਮੋਹਾਲੀ ਦੇ ਪਿੰਡ ਰਾਏਪੁਰ ਦੇ ਵਿੱਚ, ਜਿੱਥੇ ਕਿ ਦੋ ਦਿਨ ਪਹਿਲਾਂ ਜਿਹੜਾ ਇੱਕ ਹਨੇਰੀ ਤੂਫਾਨ ਆਇਆ ਸੀ, ਉਸ ਪਿੰਡ ਦੇ ਵਿੱਚ ਇੱਕ ਚਾਰ ਮੰਜ਼ਲੀ ਅ, ਬਿਲਡਿੰਗ ਬਣ ਰਹੀ ਹੈ, ਜੋ ਕਿ ਇਸ ਬਿਲਡਿੰਗ ਦੀ ਜਿਹੜੀ ਸਭ ਤੋਂ ਟੌਪ ਫਲੋਰ ਦੀ ਜਿਹੜੀ ਅ, ਦੀਵਾਰ ਹੈ, ਉਹ ਟੁੱਟਣ ਦੇ ਨਾਲ ਜਿਹੜੇ ਨੀਚੇ ਕੁਝ ਗਰੀਬਾਂ ਦੇ ਘਰ ਹੈ, ਉਹਨਾਂ ਦੇ ਉੱਤੇ ਉਹ ਦੀਵਾਰ ਗਿਰੀ ਹੈ ਤੇ ਉਸ ਤੋਂ ਬਾਅਦ ਉਹ ਦੀਵਾਰ ਗਿਰਨ ਤੋਂ ਬਾਅਦ ਇਹਨਾਂ ਘਰਾਂ ਦੀਆਂ ਜੋ ਕਿ ਛੱਤਾਂ ਕਾਫੀ ਅ, ਟੁੱਟ ਗਈਆਂ। ਤੁਹਾਨੂੰ ਤਸਵੀਰਾਂ ਦਿਖਾ ਰਹੇ ਇਹਨਾਂ ਘਰਾਂ ਦੀਆਂ, ਜਿੱਥੇ ਕਿ ਜਿਹੜੀ ਬਿਲਡਿੰਗ ਦੇ ਨੀਚੇ ਘਰ ਬਣੇ ਹੋਏ ਨੇ, ਗਰੀਬ ਤਬਕਾ ਰਹਿੰਦਾ ਇੱਥੇ ਤੇ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਇਹ ਜਿਹੜੀ ਬਿਲਡਿੰਗ ਬਣ ਰਹੀ ਹੈ ਅੱਠ ਮੰਜ਼ਲੀ ਬਣਾਈ ਜਾ ਰਹੀ ਹੈ, ਲੇਕਿਨ ਕੋਈ ਵੀ ਇਹਨਾਂ ਦਾ ਕਰ। ਸਰ, ਕੀ ਪੂਰਾ ਮਾਮਲਾ ਹੈ ਜੀ ਜਿਹੜਾ ਤੁਸੀਂ?
ਮਾਮਲਾ ਇਹ ਜੀ, ਸਾਡੇ ਇਹਨੇ ਕੋਲ ਮਤਲਬ ਕੋਈ ਪਰਮਿਸ਼ਨ ਨਹੀਂ ਹੈ ਜੀ। ਸਾਡੇ ਨਾਲ ਇਹ ਬਿਲਡਿੰਗ ਬਣਾ ਰਹੇ ਜੀ, ਉਹਦੇ ਬਾਅਦ ਇਹ ਪਰਦੇ ਕਰ ਦੇ ਉੱਪਰ ਤੇ ਗਿਰੀ ਹੈ ਜੀ ਹਵਾ ਦੇ ਨਾਲ ਜੀ। ਇਹ ਮਤਲਬ ਬੱਚੇ ਬੈਠੇ ਥੱਲੇ ਜੀ, ਬਚਾਓ ਹੋ ਗਿਆ ਸਾਡਾ ਜੀ।
ਤੇ ਇਸ ਮਾਮਲੇ ਨੂੰ ਲੈ ਕੇ ਤੁਸੀਂ ਕੋਈ ਪੁਲਿਸ ਅ, ਕਾਰਵਾਈ ਕੀਤੀ ਹੈ?
ਅਸੀਂ ਰਿਪੋਰਟ ਕਰੀ ਸੀ, ਕੋਈ ਸਾਡੀ ਕਾਰਵਾਈ ਨਹੀਂ ਹੋਈ ਜੀ।
ਤੇ ਕਦੋਂ ਕਦੋਂ ਕੀਤੀ ਸੀ ਤੁਸੀਂ? ਇਹ ਦੋ ਦੋ ਦਿਨ ਹੋ ਗਏ, ਕਦੋਂ ਕੀਤੀ ਕੰਪਲੇਂਟ?
ਸ਼ੁੱਕਰਵਾਰ ਨੂੰ ਕਰੀ ਸੀ ਅਸੀਂ ਜੀ।
ਤੇ ਪੁਲਿਸ ਮੁਲਾਜ਼ਮ ਆਏ ਜੀ ਇੱਥੇ?
ਪੁਲਿਸ ਆਏ ਤੇ ਜੀ, ਉਹ ਕਹਿੰਦੇ ਸਾਰੇ ਜਿਹੜਾ ਨੁਕਸਾਨ ਹੋਇਆ ਜੀ, ਗਾਰਡਰ ਹਰ ਬਾਲੇ ਕਹਿੰਦੇ ਪਾ ਕੇ ਦਊਂਗੇ ਜੀ। ਉਸ ਤੋਂ ਬਾਅਦ ਉਹਨੇ ਕੋਈ ਉਹ ਨਹੀਂ ਕਰਿਆ ਜੀ।
ਠੀਕ ਹੈ। ਸਾਡੇ ਨਾਲ ਹੋਰ ਵੀ ਹੈ। ਅ, ਅ, ਕੀ ਨਾਮ ਹੈ ਮੈਡਮ ਤੁਹਾਡਾ ਜੀ?
ਪਰਮਜੀਤ ਕੌਰ ਹੈ ਜੀ ਮੇਰਾ ਨਾਮ।
ਤੇ ਕੀ ਪੂਰਾ ਮਾਮਲਾ ਕੀ ਹੈ ਜੀ ਜੀ?
ਉਹ ਦਿਨ- ਜਿਸ ਦਿਨ ਹਨੇਰੀ ਆਈ ਹੈ ਨਾ ਜੀ ਸ਼ਾਮ ਨੂੰ, ਇਹ ਚੌਥੀ ਮੰਜ਼ਲ ਦੀ ਪੜਦੀ ਦੇਖੋ ਕਰ ਰਹੇ ਆ ਜੀ, ਇਹ ਪੜਦੀ ਸਾਡੇ ਕੋਠੇ ਤੇ ਆ ਕੇ ਗਿਰੀ ਜੀ। ਸਾਡੇ ਬਾਲੇ ਹਰ ਗਾੜ ਰਹੇ ਸਾਰੇ ਟੁੱਟ ਗਏ ਜੀ। ਸਾਡੇ ਇੰਟ ਸਾਡੇ ਮੈਂ ਮੈਂ ਬੱਚੀ ਖੜੀ ਤੀ ਜੀ, ਬੱਚੀ ਦੇ ਕੋਲ ਆ ਕੇ ਵੱਜੀ। ਜੇ ਕਿਤੇ ਬੈੱਡ 'ਤੇ ਵੱਜੀ ਹੁੰਦੀ ਨਾ ਜੀ ਕੁੜੀ ਮੇਰੇ ਤਾਂ ਕੁੜੀ ਮਰ ਜਾਂਦੀ ਜੀ, ਅਸੀਂ ਸੱਚ ਕਹਿ ਰਹੇ ਹਾਂ।
ਪਰ ਇਹਨਾਂ ਨੇ ਕੋਈ ਸੁਣਵਾਈ ਨਹੀਂ ਕਰ ਰਹੇ ਹੈਗੇ ਜੀ। ਪੁਲਿਸ ਵਾਲੇ ਆਏ ਤੇ ਪੁਲਿਸ ਵਾਲੇ ਸਾਡੇ ਕੋਈ ਨਹੀਂ ਸੁਣ ਕੇ ਗਏ ਉੱਧਰ ਹੀ, ਪਤਾ ਨਹੀਂ ਹੁਣ ਮੈਨੂੰ ਨਹੀਂ ਪਤਾ ਵੀ ਉਹਨਾਂ ਨੇ ਕਿਆ ਕਿਆ ਕਰਨੀ, ਘੰਟਾ ਉੱਧਰ ਹੀ ਲਾ ਕੇ ਗਏ ਆ ਜੀ।
ਤੇ ਪੁਲਿਸ ਵਾਲੇ ਹਜੇ ਇੱਥੇ ਅ, ਅ, ਤੇ ਉਹਨਾਂ ਵੱਲੋਂ ਕੀ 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 ਕਿਹਾ ਗਿਆ ਤੁਹਾਨੂੰ?
ਇੱਥੇ ਆਏ ਤੇ ਜੀ। ਉਹਨੂੰ ਸਾਨੂੰ ਤਾਂ ਕੋਈ ਗੱਲ ਨਹੀਂ ਹੋਈ ਜੀ, ਸਾਡੇ ਤਾਂ ਬਸ ਮਕਾਨੇ ਦੇਖ ਕੇ ਗਏ ਆ ਜੀ।
ਤੇ ਜਿਹੜੀ ਜਿਨ੍ਹਾਂ ਦੀ ਬਿਲਡਿੰਗ ਬਣ ਰਹੀ ਹੈ, ਉਹ ਉਹ ਤੁਹਾਡੇ ਕੋਲ ਆਏ ਆ, ਉਹਨਾਂ ਵੱਲੋਂ ਕੋਈ ਕੋਈ ਕਿਹਾ ਗਿਆ ਤੁਹਾਨੂੰ?
ਉਹਨਾਂ ਦਾ ਸਿਰਫ ਮੁੰਡਾ ਹੀ ਆਇਆ ਤਾ ਜੀ, ਜਿਹੜਾ ਉਹਨਾਂ ਦਾ ਮਤਲਬ ਕਿ ਪਾਪਾ ਆਏ ਨੇ, ਉਹਨਾਂ ਨੇ ਇੱਕ ਵਾਰ ਨਹੀਂ ਆ ਕੇ ਦੇਖੀ ਸਾਡਾ ਮਕਾਨ। ਉਹਨਾਂ ਦਾ ਬੇਟਾ ਹੀ ਕਹਿ ਰਿਹਾ ਤਾ ਜੀ ਵੀ ਹਾਂ ਅਸੀਂ ਕਹਾ ਜਿਹੜੀ ਤੁਹਾਡਾ ਨੁਕਸਾਨ ਹੋਇਆ ਅਸੀਂ ਭਰਪਾਈ ਕਰ ਦੂੰਗੇ। ਅਸੀਂ ਕਿ ਵੀ ਸਾਨੂੰ ਲੈਂਟਰ ਪਾ ਕੇ ਦੇ ਦੇ, ਵੀ ਆਪਣੀ ਨਾਲੇ ਜਿਹੜੀ ਚੌਥੀ ਮੰਜ਼ਿਲ ਛੱਤ ਰਹੇ ਇਹਨੂੰ ਬੰਦ ਕਰ ਦੇ, ਵੀ ਸਾਡਾ ਇੰਨਾ ਨੁਕਸਾਨ ਹੋਇਆ, ਕੱਲ੍ਹ ਨੂੰ ਉਨੀ ਨਿੱਕੀ ਗੱਲ ਹੋ ਗਈ, ਕੌਣ ਜ਼ਿੰਮੇਵਾਰੀ ਭਰੂਗਾ ਜੀ ਉਸਕੀ?
ਠੀਕ ਹੈ, ਤੁਹਾਨੂੰ ਤਸਵੀਰਾਂ ਵੀ ਤੁਹਾਨੂੰ ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ, ਜਿਹੜੀ ਅ, ਚਾਰ ਮੰਜ਼ਲੀ ਦੀ ਜਿਹੜੀ ਸਭ ਤੋਂ ਟੌਪ ਫਲੋਰ ਦੀ ਜਿਹੜੀ ਦੀਵਾਰ ਗਿਰੀ ਹੈ, ਉਹ ਘਰ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਜੋ ਕਿ ਦੀਵਾਰ ਗਿਰਨ ਤੇ ਅ, ਪੂਰਾ ਜਿਹੜੀ ਛੱਤ ਹੈ ਉਹ ਟੁੱਟ ਕੇ ਨੀਚੇ ਗਿਰ ਗਿਰ ਚੁੱਕੀ ਹੈ ਤੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕਿਉਂਕਿ ਇਹਨਾਂ ਵੱਲੋਂ ਕਿਹਾ ਗਿਆ ਕਿ ਛੱਤ ਗਿਰਨ ਤੋਂ ਦਸ ਮਿੰਟ ਪਹਿਲਾਂ ਲਾਈਟ ਗਈ ਸੀ ਤੇ ਅਸੀਂ ਨੀਚੇ ਚਲੇ ਗਏ।
ਕਹਿ ਰਹੇ ਤੁਹਾਡਾ ਕੋਈ ਮੁੰਡਾ ਤਾਂ ਕੋਈ ਜਵਾਕ ਤਾਂ ਨਹੀਂ ਮਰੇ ਜੀ।
ਉਸ ਤੋਂ ਬਾਅਦ ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਜਿਹੜੀ ਟੌਪ ਫਲੋਰ ਦੀ ਦੀਵਾਰ ਹੈ ਉਹ ਹਨੇਰੀ ਦੇ ਨਾਲ ਗਿਰਨ ਤੋਂ ਬਾਅਦ ਇਸ ਛੱਤ ਤੇ ਗਿਰੀ ਹੈ ਤੇ ਛੱਤ ਟੁੱਟਣ ਦੇ ਬਾਅਦ ਇਹ ਜਿਹੜੀਆਂ ਨੇ ਇੱਟਾਂ ਜੋ ਕਿ ਬੈੱਡ ਦੇ ਉੱਪਰ ਗਿਰ ਚੁੱਕੀਆਂ ਨੇ ਤੇ ਕੋਈ ਜਾਨੀ ਨੁਕਸਾਨ ਇਸ ਦਾ ਨਹੀਂ ਹੈ। ਤੁਹਾਨੂੰ ਬਾਹਰੋਂ ਵੀ ਤਸਵੀਰਾਂ ਦਿਖਾ ਰਿਹਾ ਕਿ ਜਿਹੜੀਆਂ ਬਿਲਡਿੰਗ ਹੈ ਕਿਸ ਤਰ੍ਹਾਂ ਜੋ ਕਿ ਅ, ਉੱਚੀਆਂ ਉੱਚੀਆਂ ਬਿਲਡਿੰਗਾਂ ਬਣਾ ਰਹੇ ਨੇ ਇਹ ਜਿਹੜੇ ਪਿੰਡ ਦੇ ਵਿੱਚ ਜਿਹੜੇ ਲੋਕ ਨੇ, ਇਹਨਾਂ ਵੱਲੋਂ ਵੀ ਕੰਪਲੇਂਟ ਕੀਤੀ ਗਈ ਹੈ। ਇਹ ਤਸਵੀਰਾਂ ਨੇ ਮੋਹਾਲੀ ਦੇ ਪਿੰਡ ਰਾਏਪੁਰ ਦੀਆਂ। ਇਸ ਤੋਂ ਪਹਿਲਾਂ ਜੋ ਕਿ ਅ, ਜਿਹੜੀਆਂ ਬਿਲਡਿੰਗਾਂ ਨੇ, ਸੁਹਾਣੇ ਵੀ ਇੱਕ ਬਿਲਡਿੰਗ ਗਿਰੀ ਸੀ ਤੇ ਮੋਲੀ ਬੈਦਵਾਨ ਦੇ ਵਿੱਚ ਵੀ ਇੱਕ ਬਿਲਡਿੰਗ ਗਿਰੀ ਸੀ। ਕੋਈ ਇੱਕ ਪਹਿਲਾਂ ਮੌਤ ਵੀ ਹੋਈ ਸੀ, ਲੇਕਿਨ ਉਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਹੈ, ਮੋਹਾਲੀ ਪ੍ਰਸ਼ਾਸਨ ਹੈ, ਜੋ ਕਿ ਦਸ ਦਿਨ ਤਾਂ ਲਗਾਤਾਰ ਕੋਈ ਅ, ਜੋ ਕੋਈ ਐਕਸ਼ਨ ਹੁੰਦਾ ਹੈ, ਕਾਰਵਾਈ ਕਰਦੇ ਆ, ਉਸ ਤੋਂ ਬਾਅਦ ਇਹ ਜਿਹੜਾ ਕੰਮ ਹੈ ਠੰਡੇ ਬਸਤੇ ਵਿੱਚ ਪਾ ਦਿੰਦੇ ਆ।
ਤੁਹਾਡਾ ਕੀ ਨਾਮ ਹੈ?
ਮੇਰਾ ਅਵਤਾਰ ਸਿੰਘ ਹੈ ਜੀ। ਮੇਰੇ ਵੀ ਮਕਾਨ ਨੂੰ ਤੇੜਾਂ ਆ ਰਹੀਆਂ ਜੀ ਪਰਲੇ ਪਾਸੇ ਤੋਂ, ਮੈਂ ਆਪ ਦੇਖਿਆ ਹੀ ਹੈ ਜੀ। ਹਾਂਜੀ, ਇਸ ਕਾ ਤੀਸਰੀ ਮੰਜ਼ਿਲ ਕਾ ਮੈਨੂੰ ਖਤਰਾ ਜੀ। ਇਹ ਮਤਲਬ ਬੰਦ ਹੋਣੀ ਚਾਹੀਦੀ ਹੈ, ਆਪਾਂ ਨੂੰ ਮਤਲਬ ਇਹ ਛੋਟ ਨਹੀਂ ਹੈ।
ਅੱਛਾ, ਕੀ ਮਕਾਨ ਵਗੈਰਾ ਡਿੱਗ ਪਿਆ ਤੁਹਾਡਾ ਵੀ?
ਹਾਂ ਹਾਂਜੀ, ਉਧਰ ਪਾਸੇ ਮਤਲਬ ਕੰਧ ਨੂੰ ਤੇੜਾਂ ਆ ਗਈਆਂ, ਉਹ ਕਾ ਵੀ ਖਤਰਾ ਹੀ ਹੈ ਜੀ।
ਉੱਧਰ ਵੀ ਖਤਰਾ। ਨਾਮ ਕੀ ਹੈ ਤੁਹਾਡਾ ਜੀ?
ਅਵਤਾਰ ਸਿੰਘ।
ਅਵਤਾਰ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ, ਤੁਹਾਡੀ ਜਿਹੜੀ ਬਾਅਦ ਵਿੱਚ ਚਾਰ ਮੰਜ਼ਿਲਾਂ ਪਾਈ ਹੈ ਬਿਲਡਿੰਗ, ਕੋਈ ਪਰਮਿਸ਼ਨ ਵਗੈਰਾ ਲਈ ਆਪਾਂ ਉਹਦੇ?
ਹਾਂਜੀ ਹਾਂਜੀ ਹਾਂਜੀ। ਪਰਮਿਸ਼ਨ ਦੀ ਲਾਲ ਲਕੀਰ ਦੇ ਅੰਦਰ ਕੋਈ ਲੋੜ ਤਾਂ ਪੈਂਦੀ ਨਹੀਂ ਜੀ, ਲਾਲ ਲਕੀਰ ਦੇ ਅੰਦਰ ਆਪਾਂ।
ਹੁਣ ਐਡੀ ਵੱਡੀ ਤੁਸੀਂ ਬਿਲਡਿੰਗ ਪਾਈ ਹੈ, ਜੇ ਖੁਦਾ ਖਾਸਤਾ ਨਾ ਕਰੇ ਕੋਈ ਉਨੀ ਇੱਕੀ ਗੱਲ ਹੋ ਤੇ ਕੌਣ ਜ਼ਿੰਮੇਵਾਰ ਹੋਵੇਗਾ? ਜਿਵੇਂ ਰਾਤ ਵੀ ਹੋਈ ਹੈ।
ਕਿਉਂਕਿ ਪਹਿਲਾਂ ਵੀ ਇਹੋ ਜਿਹੇ ਨਾ ਹਾਦਸੇ ਹੋਏ
ਨਹੀਂ, ਅਸੀਂ ਤਾਂ ਅਸੀਂ ਤਾਂ ਹੁਣ ਵੀ ਰਹਿ ਰਹੇ ਹਾਂ,
ਕੀ ਹੈ ਜੀ, ਮੇਰੀ ਗੱਲ ਸੁਣੋ ਜੀ, ਹੁਣ ਇਹ ਸਾਰੇ ਕਿਤੇ ਬਿਲਡਿੰਗਾਂ ਪੈ ਰਹੀਆਂ ਹੈ, ਕੌਣ ਕੌਣ ਜ਼ਿੰਮੇਵਾਰ ਹੁੰਦਾ ਜੀ ਉਹਦਾ?
ਸਾਰੇ ਕੰਪਲੇਨਾਂ ਪੈ ਰਹੀਆਂ।
ਤੇ ਪਰ ਹੁਣ ਨਾਲ ਦੇ ਤੇ ਪਿੰਡ ਦੇ ਬੱਚਾ ਮ- ਮਰ ਗਿਆ ਸੀਗਾ, ਨਾਲ ਦੇ ਪਿੰਡ ਦੇ ਇੱਕ ਦੋ ਹੋਰ ਪਹਿਲਾਂ ਵੀ ਹਾਦਸੇ ਹੋਏ ਆ, ਪਰ ਆਪਾਂ ਫਿਰ ਵੀ ਸਭ
ਪਤਾ ਕੀ ਹੈ ਜੀ, ਦੇਖੋ ਅੱਗੇ ਤੋਂ ਜੀ ਅਸੀਂ ਧਿਆਨ ਹੋਰ ਜ਼ਿਆਦਾ ਰੱਖੂਗੇ, ਠੀਕ ਹੈ ਨਾ?
ਬਸ।
ਅਸੀਂ ਇਹੀ ਕਹਿ ਸਕਦੇ ਹਾਂ। ਹਾਂ, ਜਿਹੜਾ ਨੁਕਸਾਨ ਹੋਇਆ ਹੈ ਉਹ ਅਸੀਂ ਭਰ ਦੂੰਗੇ ਉਹਨਾਂ ਦਾ, ਬਸ।
ਉਹ ਭਰ ਬਸ।
ਤੇ ਪੁਲਿਸ ਸਟੇਸ਼ਨ ਬੁਲਾਇਆ ਗਿਆ ਉਹਨਾਂ ਨੇ ਤੁਹਾਨੂੰ?
ਉਹਨਾਂ ਨੇ ਦਰਖਾਸਤ ਦਈ ਹੈ, ਅਸੀਂ ਆਪਣਾ ਗਏ।
ਉਹਨਾਂ ਨੇ ਉਹਨਾਂ ਉਹਨਾਂ ਨੇ ਐਫ ਆਈ ਦਰਜ ਕਰੀ ਹੈ, ਅਸੀਂ ਆ ਗਏ।
ਗੁਰਪ੍ਰੀਤ ਜੀ, ਤੁਹਾਡਾ ਜਿਹੜਾ ਮਕਾਨ ਬਣ ਰਿਹਾ, ਕੋਈ ਨਾਲ ਦੇ ਪੜੋਸੀਆਂ ਨੇ ਸ਼ਿਕਾਇਤ ਕੀਤੀ ਹੈ ਵੀ ਉਹਨਾਂ ਦੇ ਜਿਹੜਾ ਬਣਨ ਕਰਕੇ ਸਾਡੀ ਜਿਹੜੀ ਕੰਧ ਉਹਨਾਂ ਦੀ ਡਿੱਗ ਪਈ, ਜਿਸ ਕਰਕੇ ਸਾਡੀ ਛੱਤ ਟੁੱਟ ਗਈ ਹੈ ਔਰ ਬੱਚੀ ਵੀ ਜਿਹੜੀ ਬਚ ਗਈ। ਕੀ ਕਹਿਣਾ ਤੁਹਾਡਾ ਜੀ?
ਨਹੀਂ, ਅਸੀਂ ਤਾਂ ਪਤਾ ਕੀ ਹੈ ਜੀ, ਉਹ ਤਾਂ ਰਾਤ ਕੱਲ੍ਹ ਤਾਜ਼ੀ ਹੋਈ ਤੀ ਜੀ, ਉਹ ਤੋਂ ਬਾਅਦ ਤੇ ਹਨੇਰੀ ਆ ਗਈ ਰਾਤੀ ਬਹੁਤ ਜ਼ਿਆਦਾ ਤੇਜ਼, ਉਹਦੇ ਕਰਕੇ ਉਹ ਡਿੱਗ ਪਈ। ਠੀਕ ਹੈ, ਇਹਦੇ 'ਚ ਨਾ ਉਹਨਾਂ ਦਾ ਕਸੂਰ ਹੈ ਨਾ ਸਾਡਾ ਕਸੂਰ ਹੈ ਜੀ। ਹਾਂ, ਇੰਨਾ ਕੁ ਹੈ ਜੀ, ਅਸੀਂ ਜਿਹੜਾ ਵੀ ਉਹਨਾਂ ਦੀ ਭਰਪਾਈ ਕਰਨ ਨੂੰ ਤਿਆਰ ਹੈ। ਇਹ ਤਾਂ ਕੱਲ੍ਹ ਵੀ ਐਵੇਂ ਕਿਹਾ ਹੈ, ਹੁਣ ਵੀ ਐਵੇਂ ਕਹਿੰਦੇ ਆ ਜੀ।
ਕਿੰਨੇ ਮੰਜ਼ਿਲਾਂ ਪਾ ਰਹੇ ਹੋ?
ਉਹ ਮੰਜ਼ਿਲਾਂ ਦਾ ਹਾਲੇ ਕੋਈ ਨਹੀਂ ਪਤਾ ਜੀ, ਚਾਰ ਪਉਂਗੇ, ਪੰਜ ਪਉਂਗੇ, ਕੋਈ ਮਤਲਬ ਕਿ ਉਹ ਤਾਂ ਪਤਾ ਕੀ
ਪਰਮਿਸ਼ਨ ਹੈ ਆਪਣੇ ਕੋਲ ਪਾਉਣ ਦੀ?
ਪਰਮਿਸ਼ਨ ਕੋਈ ਲੈਣ ਦੀ ਲੋੜ ਨਹੀਂ ਪੈਂਦੀ।
ਹੈ ਜੀ, ਆਪਣਾ
ਹਾਂਜੀ,
ਪਰਮਿਸ਼ਨ ਲੋੜ ਲੋੜ ਨਹੀਂ ਪੈਂਦੀ।
ਪਰਮਿਸ਼ਨ ਦਾ ਨਹੀਂ ਜੀ ਕੋਈ ਲੋੜ ਨਹੀਂ ਹੁੰਦੀ। ਕਿਉਂ ਸਾਡਾ ਨਹੀਂ
ਪਰਮਿਸ਼ਨ ਆਪਾਂ ਕੋਲ ਲਈ ਨਹੀਂ।
ਨਹੀਂ ਨਹੀਂ, ਸਾਡਾ ਅਸੀਂ ਲਈ ਹੋਈ ਹੈਗੀ ਹੈ, ਲਾਲ ਲੋੜ ਨਹੀਂ ਪੈਂਦੀ।
ਨਹੀਂ ਲੈਣੇ ਦੀ ਨਹੀਂ ਹੈ, ਸਾ- ਸਾਡਾ ਜੀ ਉਹ ਹੈ ਨਾ ਆਪਣਾ, ਕੀ ਕਹਿੰਦੇ ਇਹਨੂੰ, ਪੰਚ ਪੰਚਾਇਤੀ ਉਹ ਹੈ ਨਾ, ਠੀਕ ਹੈ ਨਾ, ਤੇ ਜੇ ਮਿਊਨਸੀਪਲ 'ਚ ਹੁੰਦਾ ਤਾਂ ਲੈਣੀ ਪੈਂਦੀ ਹੈ ਪਰਮਿਸ਼ਨ।
ਅਹ ਲਾਲ ਕਿਲ੍ਹੇ ਦੇ ਅੰਦਰ ਹੈ, ਲਾਲ ਕਿਲ੍ਹੇ ਦੇ ਅੰਦਰ।
ਪਰ ਨਾਲ ਛੋਟੇ ਛੋਟੇ ਜਿਹੜੇ ਪੁਰਾਣੇ ਮਕਾਨ ਪਏ ਹੋਏ ਆ, ਆਪਾਂ ਚਾਰ ਪੰਜ ਮੰਜ਼ਿਲਾਂ ਜਿਹੜਾ ਪਾਵਾਂਗੇ, ਉਹ ਤਾਂ ਖਤਰਾ ਨਹੀਂ ਹੈ ਉਹਨਾਂ ਨੂੰ?
ਉਹ ਦੀਵਾਰ ਦੀਵਾਰ ਸਾਡੇ ਆਪਣੀ ਹੈ।
ਹਾਂਜੀ, ਨਹੀਂ ਖਤ ਨਹੀਂ ਨਹੀਂ ਖਤਰੇ ਦੀ ਤਾਂ
ਖਤਰਾ
ਅਸੀਂ ਤਾਂ ਆਪਣੇ ਕੰਧ ਕਰ ਰਹੇ ਹਾਂ।
ਕੋਈ ਗੱਲ ਹੀ ਨਹੀਂ, ਉਹ ਤਾਂ ਅਸੀਂ ਤਾਂ ਆਪਣੀ ਕਰੀ ਹੋਈ ਆ, ਉਹਨਾਂ ਦੀ ਤਾਂ ਛੱਡ ਦਿੱਤੀ ਤੇਰਾਂ ਇੰਚੀ, ਅਸੀਂ ਅਸੀਂ ਤਾਂ ਆਪਣੀ ਕੰਧ ਕਰੀ ਹੈ।
ਸਰ, ਮੋਹਾਲੀ ਦੇ ਪਿੰਡ ਸ- ਰਾਏਪੁਰ ਖੁਰਦ ਦੇ ਵਿੱਚ ਇੱਕ ਬਿਲਡਿੰਗ ਕਲੈਪਸ ਦਾ ਮਾਮਲਾ ਨਿਕਲ ਕੇ ਸਾਹਮਣੇ ਆਇਆ, ਜਿਹਨਾਂ ਨਾਲ ਤਿੰਨ ਮਕਾਨਾਂ ਨੂੰ ਨੁਕਸਾਨ ਪਹੁੰਚਿਆ। ਉਹਦੇ ਬਾਰੇ ਕੀ ਐਪਲੀਕੇ ਆਪਣੇ ਨੂੰ ਦਰਖਾਸਤ ਹੈ ਤੇ ਕੀ ਆਪਾਂ ਕਾਰਵਾਈ ਕੀਤੀ ਹੈ?
ਸਾਡੇ ਕੋਲ ਅ, ਵਿਕਰਮਜੀਤ, ਕੁਲਵਿੰਦਰ ਸਿੰਘ ਤੇ ਅਵਤਾਰ ਸਿੰਘ ਦੀ ਇੱਕ ਦਰਖਾਸਤ ਆਈ ਹੈ, ਜਿਹਦੇ ਵਿੱਚ ਅਸੀਂ ਉਹਦੀ ਪੜਤਾਲ ਲਈ ਸਾਡੇ ਐਸਐਚਓ ਸਾਹਿਬ ਦੀ ਟੀਮ ਗਈ ਹੋਈ ਹੈ ਸੁਹਾਣੇ। ਏਐਸਆਈ ਆਪਣੇ ਕਮਲ ਉਹਦੀ ਪ- ਅ, ਪੜਤਾਲ ਕਰ ਰਹੇ ਆ, ਜੋ ਅ, ਇਹਦੇ ਤੇ ਜਿਹੜੀ ਬਣਦੀ ਹੋਈ ਕਾਰਵਾਈ ਕੀਤੀ ਜਾਊਗੀ।
ਸਰ, ਕਿੰਨੇ ਮੰਜ਼ਿਲਾਂ ਪਾ ਰਿਹਾ ਸੀ? ਕੋਈ ਪਰਮਿਸ਼ਨ ਵਗੈਰਾ ਆਪਾਂ ਚੈੱਕ ਕਰਾਂਗੇ ਜੀ ਕੋਈ?
ਇਹਦੇ 'ਚ ਹਾਂ, ਸਾਰੀਆਂ ਇਹਦੇ ਅ, ਅਸੀਂ ਸਾਰਾ ਕੁਝ ਸੰਬੰਧਿਤ ਮਹਿਕਮਿਆਂ ਕੋਲ ਚੈੱਕ ਕਰਾ ਕੇ ਜੋ ਵੀ ਇਹਦੇ ਤੇ ਬਣਦੀ ਕਾਰਵਾਈ ਉਹ ਕੀਤੀ ਜਾਊਗੀ।